ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਜੀ, ਮਾਨਯੋਗ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਆਈਪੀਐਸ ਵੱਲੋਂ ਸਿਟੀ ਦੇ ਵੱਖ-ਵੱਖ ਇਲਾਕਿਆਂ ਵਿੱਚ ਦੜੇ ਸੱਟੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਅੰਤਰਗਤ ਕਾਰਵਾਈ ਕਰਦੇ ਹੋਏ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਸ਼੍ਰੀ ਹਰਿੰਦਰ ਸਿੰਘ ਨੇ ਅ, ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਇਹਨਾਂ ਨੇ ਸਾਨੂੰ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਮੋਹਿਤ ਅਰੋੜਾ ਤੇ ਮਨੂ ਵਾਲੀਆ ਵੱਲੋਂ ਦੜੇ ਸੱਟੇ ਦਾ ਕੰਮ ਅ, ਚਲਾਇਆ ਜਾ ਰਿਹਾ ਹੈ ਤੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਇੰਸਪੈਕਟਰ ਹਰਿੰਦਰ ਸਿੰਘ ਨੇ ਰੇਡ ਕੀਤੀ ਅਤੇ ਇਹਨਾਂ ਦੇ ਕਰਿੰਦੇ ਜਿਹੜੇ ਹੈਗੇ ਆ, ਕਰਨੈਲ ਸਿੰਘ ਪੁੱਤਰ ਜੋਗਿੰਦਰਪਾਲ ਅਤੇ ਸੋਨੂ ਪੁੱਤਰ ਸੁਰਿੰਦਰ ਅ, ਸੁਰਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਜੀ, ਇਹਨਾਂ ਦੇ ਪਹਿਲਾਂ ਵੀ different different section of I P C ਅਤੇ ਗੈਂਬਲਿੰਗ ਐਕਟ ਦੇ ਪਰਚੇ ਦਰਜ ਹੈਗੇ ਆ।
ਕੀ ਕੀ ਰਿਕਵਰੀ ਹੋਈ ਹੈ ਜੀ?
ਜੀ, ਇਹਨਾਂ ਤੋਂ ਦੋ ਕੰਪਿਊਟਰ ਸੈੱਟ, ਇੱਕ ਲੈਪਟਾਪ ਤੇ ਪੰਜ ਹਜ਼ਾਰ ਸੱਤ ਸੌ ਨੱਬੇ ਰੁਪਏ ਦੀ ਨਕਦੀ ਬਰਾਮਦ ਹੋਈ ਹੈ।